ਗੁਰੂਆਂ ਦੀ ਨਗਰੀ, ਪਵਿੱਤਰ ਧਰਤੀ, ਜਿੱਥੋਂ ਹਰ ਰੋਜ਼ ਲੱਖਾਂ ਦੀ ਗਿਣਤੀ 'ਚ ਲੋਕ ਆਸ਼ੀਰਵਾਦ ਲੈ ਕੇ ਜਾਂਦੇ ਨੇ, ਆਪਣੀਆਂ ਮਨੋਕਾਮਨਾਵਾਂ, ਆਪਣੀਆਂ ਇੱਕ ਸੂਤਰ ਰੱਖਿਆ ਹੋਇਆ। ਸਾਰੇ ਸਾਡੇ ਉਮੀਦਵਾਰ ਸਾਹਿਬਾਨ, ਸਾਡੇ ਐਮਐਲਏ ਸਾਹਿਬਾਨ, ਮੰਤਰੀ ਸਾਹਿਬਾਨ, ਸਾਡੇ ਵਰਕਿੰਗ ਪ੍ਰੈਜ਼ੀਡੈਂਟ ਪ੍ਰਿੰਸੀਪਲ ਬੁੱਧਰਾਮ ਜੀ, ਵੱਖ-ਵੱਖ ਅਹੁਦਿਆਂ ਤੇ ਆਪੋ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਚੇਅਰਮੈਨ ਸਾਹਿਬਾਨ, ਜ਼ਿਲ੍ਹਾ ਪ੍ਰਧਾਨ, ਜਿਸ ਵੀ ਅਹੁਦੇ ਤੇ ਹੈਗੇ ਹੋ, ਸਭ ਤੋਂ ਪਹਿਲਾਂ ਸਾਰਿਆਂ ਨੂੰ ਮੇਰੇ ਵੱਲੋਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੋਈ ਰੈਲੀ ਨਹੀਂ, ਕੋਈ ਇਹ ਸ਼ਕਤੀ ਪ੍ਰਦਰਸ਼ਨ ਨਹੀਂ, ਇਹ ਸਿਰਫ ਤੇ ਸਿਰਫ ਇੱਕ ਆਪਸ 'ਚ ਮਿਲਣੀ ਹੈ ਕਿ ਅੱਗੇ ਦਿਨ ਰਹਿ ਗਏ ਬਾਰਾਂ ਤੇਰਾਂ ਦਿਨ ਰਹਿ ਗਏ। ਇਹ ਬਾਰਾਂ ਤੇਰਾਂ ਦਿਨ ਬਹੁਤ ਜ਼ਿਆਦਾ ਕਰੂਸ਼ਲ ਨੇ, ਇਹ ਬਾਰਾਂ ਤੇਰਾਂ ਦਿਨ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਇਹਨਾਂ ਬਾਰਾਂ ਤੇਰਾਂ ਦਿਨਾਂ ਦੇ ਵਿੱਚ ਆਪਣੀ ਮਿਹਨਤ ਜਿਹੜੀ ਹੈ, ਜੇ ਆਪਾਂ ਚੌਦਾਂ ਘੰਟੇ ਕੰਮ ਕਰਦੇ ਹਾਂ, ਜੇ ਅਠਾਰਾਂ ਕਰ ਦਈਏ, ਚਾਰ ਘੰਟੇ ਵਧਾ ਦਈਏ ਤੇਰਾਂ ਚੌਦਾਂ ਦਿਨਾਂ ਲਈ, ਤਾਂ ਇਸ ਦੇਸ਼ ਵਾਸਤੇ ਇੱਕ ਬਹੁਤ ਵੱਡਾ ਯੋਗਦਾਨ ਤੇ ਤੁਹਾਡਾ ਨਾਮ ਹਿਸਟਰੀ ਦੇ ਵਿੱਚ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ ਕਿ ਜਦੋਂ ਦੇਸ਼ ਦਾ ਸੰਵਿਧਾਨ ਬਚਾਉਣ ਦੀ ਲੜਾਈ ਚੱਲ ਰਹੀ ਸੀ, ਜਦੋਂ ਦੇਸ਼ ਦਾ ਲੋਕਤੰਤਰ ਬਚਾਉਣ ਦੀ ਲੜਾਈ ਚੱਲ ਰਹੀ ਸੀ, ਤਾਂ ਸਭ ਤੋਂ ਪਹਿਲਾਂ ਰਿਜ਼ਲਟ ਤੇ ਸਭ ਤੋਂ ਵੱਧ ਸ਼ਿੱਦਤ ਨਾਲ ਕਿਹਨੇ ਯੋਗਦਾਨ ਪਾਇਆ, ਤਾਂ ਉਹਦਾ ਸਹੀ ਉੱਤਰ ਹੋਊਗਾ ਪੰਜਾਬ ਆਮ ਆਦਮੀ ਪਾਰਟੀ। ਜਦੋਂ ਨੇਤਾ ਜੀ ਜੇਲ੍ਹ ਚਲੇ ਗਏ, ਮੈਂ ਜੇਲ੍ਹ 'ਚ ਮਿਲ ਕੇ ਆਉਂਦਾ ਸੀ ਇਹਨਾਂ ਨੂੰ, ਤਾਂ ਇਹਨਾਂ ਨੇ ਮੈਨੂੰ ਆਪਣੀ ਸਿਹਤ ਤੋਂ ਪਹਿਲਾਂ ਪੰਜਾਬ ਬਾਰੇ, ਦਿੱਲੀ ਬਾਰੇ ਪੁੱਛਣਾ, ਪੰਜਾਬ 'ਚ ਕਿਵੇਂ ਹੈ, ਕੋਈ ਸਹੂਲਤ ਬੰਦ ਤਾਂ ਨਹੀਂ ਕੀਤੀ ਇਹਨਾਂ ਨੇ ਇਲੈਕਸ਼ਨ ਕੋਡ ਕਰਕੇ, ਬਿਜਲੀ ਬਿਲਕੁਲ ਫ੍ਰੀ ਮਿਲ ਰਹੀ ਹੈ, ਮੰਡੀਆਂ 'ਚ ਹੋ ਗਏ ਪ੍ਰਬੰਧ ਸਾਰੇ ਕਣਕ ਦੇ।
ਚੱਕੀ ਜਾ ਰਹੀ ਹੈ ਕਣਕ, ਇਸ ਵਾਰ ਪੈਦਾਵਾਰ ਕਿੰਨੀ ਕੁ ਨਿਕਲੀ ਹੈ, ਪੈਸੇ ਮਿਲ ਰਹੇ ਨੇ ਸੀਸੀਐਲ ਦੇ? ਮੈਂ ਕਿਹਾ ਜੀ, ਮੈਂ ਸਾਰਾ ਦੱਸਦਾ ਸੀ ਕਿ ਅੜਤਾਲੀ ਘੰਟਿਆਂ ਦੇ ਵਿੱਚ ਵਿੱਚ ਪੈਸੇ ਮਿਲ ਰਹੇ ਨੇ, ਕਣਕ ਵੀ ਚੱਕੀ ਜਾ ਰਹੀ ਹੈ, ਕੋਈ ਸੁਵਿਧਾ ਦੇ ਵਿੱਚ ਕਮੀ ਨਹੀਂ ਆਈ, ਬਲਕਿ ਦੋ ਚਾਰ ਸੁਵਿਧਾਵਾਂ ਵਧਾਈਆਂ ਹੀ ਨੇ ਅਸੀਂ। ਤੇ ਨਾਲੇ ਕਹਿੰਦੇ ਸੀਗੇ ਕਿ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੀ, ਮੈਂ ਆਉਂਗਾ ਜਦੋਂ ਬਾਹਰ ਤਾਂ ਹੁਣ ਸਾਰ ਪਹਿਲਾਂ ਅੰਮ੍ਰਿਤਸਰ ਦਰਬਾਰ ਸਾਹਿਬ ਮੱਥਾ ਟੇਕੂੰਗਾ। ਪਰ ਪਤਾ ਨਹੀਂ ਸੀਗਾ ਕਿ ਇੰਨਾ ਛੇਤੀ ਰੱਬ ਕਿਰਪਾ ਕਰ ਦੂਗਾ ਕਿ ਸੁਪਰੀਮ ਕੋਰਟ ਨੇ ਅਚਾਨਕ ਵੀਹ ਦਿਨ ਵਾਸਤੇ ਰਿਲੀਫ ਦਿੱਤੀ। ਅਸਲ 'ਚ ਵੀਹ ਦਿਨ ਜਿਹੜੇ ਨੇ, ਇਹ ਇਹਨਾਂ ਦੇ ਇਹ ਜਿਹੜੇ ਤਾਨਾਸ਼ਾਹ ਨੇ ਨਾ, ਇਹ ਵੀਹ ਦਿਨ ਇਹਨਾਂ ਲਈ ਬਹੁਤ ਖਤਰਨਾਕ ਨੇ, ਕਿਉਂਕਿ ਅਰਵਿੰਦ ਕੇਜਰੀਵਾਲ ਥੱਕਣ ਵਾਲੇ ਬੰਦਿਆਂ ਚੋਂ ਨਹੀਂ ਹੈਗੇ। ਕੱਲ ਲਖਨਊ ਸੀਗੇ, ਸਾਢੇ ਦਸ ਵਜੇ ਲਖਨਊ ਪ੍ਰੈਸ ਕਾਨਫਰੰਸ ਸੀ ਸਮਾਜਵਾਦੀ ਪਾਰਟੀ ਦੇ ਅਖਿਲੇਸ਼ ਯਾਦਵ ਜੀ ਨਾਲ। ਲਖਨਊ ਤੋਂ ਸਿੱਧੇ ਅੰਮ੍ਰਿਤਸਰ ਸਾਹਿਬ ਆਏ। ਮੈਂ ਕਾਦੀਆਂ ਸੀ, ਮੈਨੂੰ ਕਹਿੰਦੇ ਤੂੰ ਆਪਣਾ ਕੰਮ ਕਰਕੇ ਲੇਟ ਆ ਜੀ, ਆਪਾਂ ਪੰਜ ਵਜੇ ਚੱਲਾਂਗੇ ਦਰਬਾਰ ਸਾਹਿਬ, ਫਿਰ ਤੋਂ ਬਾਅਦ ਰੋਡ ਸ਼ੋਅ। ਪੰਜ ਵਜੇ ਦਰਬਾਰ ਸਾਹਿਬ ਮੱਥਾ ਟੇਕਿਆ, ਦੁਰਗਿਆਣਾ ਮੰਦਿਰ ਮੱਥਾ ਟੇਕਿਆ, ਰੋਡ ਸ਼ੋਅ ਤੇ ਆ ਗਏ। ਸੱਤ ਵਜੇ ਅੱਠ ਵਜੇ ਤੱਕ ਰੋਡ ਸ਼ੋਅ ਹੋਇਆ। ਅੱਜ ਹੁਣ ਇਸ ਤੋਂ ਬਾਅਦ ਤੁਹਾਡੀ ਨਾਲ ਮੀਟਿੰਗ ਤੋਂ ਬਾਅਦ ਰਾਮ ਤੀਰਥ ਜਾਣਾ, ਮੱਥਾ ਟੇਕਣਾ, ਤੇ ਉਹ ਤੋਂ ਬਾਅਦ ਸਿੱਧੇ ਏਅਰਪੋਰਟ ਜਾਣਾ। ਕਿੱਥੇ ਹੈ? ਊਧਵ ਠਾਕਰੇ ਦੇ ਮਹਾਰਾਸ਼ਟਰ ਜਾ ਰਹੇ ਨੇ। ਇਹ ਬੰਦਾ ਨਹੀਂ ਥੱਕਦਾ, ਇਹ ਬੰਦਾ ਦੇਸ਼ ਭਗਤ ਹੈ। ਇਸ ਬੰਦੇ ਨੂੰ ਪਤਾ ਹੈ ਕਿ ਮੈਂ ਜਿੰਨਾ ਟਾਈਮ ਬੋਲੀ ਜਾਊਂਗਾ, ਦੇਸ਼ ਦੇ ਲੋਕ ਜਿਹੜੇ ਨੇ ਉਨੇ ਹੀ ਇੰਪ੍ਰੈਸ ਹੁੰਦੇ ਰਹਿਣਗੇ ਕਿ ਆਓ ਆਪਾਂ ਇੱਕ ਐਸਾ ਦੇਸ਼ ਸਿਰਜੀਏ ਜਿੱਥੇ ਸਾਰਿਆਂ ਦਾ, ਸਾਰੇ ਧਰਮਾਂ ਦਾ ਸਤਿਕਾਰ ਹੋਵੇ, ਸਾਰੇ ਲੋਕਾਂ ਦਾ ਆਪਸ 'ਚ ਪਿਆਰ ਹੋਵੇ। ਇਹ ਇਹ ਜਿਹੜੀਆਂ ਚੀਜ਼ਾਂ ਬਹੁਤ ਘੱਟ ਬੰਦਿਆਂ 'ਚ ਪ੍ਰਮਾਤਮਾ ਗੁਣ ਪਾਉਂਦਾ ਇਹ। ਸੋ ਆਪਾਂ ਬਹੁਤ ਕਿਸਮਤ ਵਾਲੇ ਹਾਂ ਇਸ ਮਾਮਲੇ 'ਚ ਕਿ ਅਰਵਿੰਦ ਕੇਜਰੀਵਾਲ ਜੀ ਆਪਣੀ ਪਾਰਟੀ ਦੇ ਪ੍ਰਧਾਨ ਨੇ ਤੇ ਉਹ ਕਿਸੇ ਵੀ ਮੁਸੀਬਤ ਤੋਂ ਡਰਨ ਵਾਲੇ ਨਹੀਂ ਹੈਗੇ। ਜਦੋਂ ਵੀ ਉਹਨਾਂ ਤੇ ਕੋਈ ਨਾ ਕੋਈ ਸੰਕਟ ਆਇਆ, ਉਹ ਸੰਕਟ ਚੋਂ ਦੁੱਗਣਾ ਤਿੱਗਣਾ ਵੱਡਾ ਹੋ ਕੇ ਬਾਹਰ ਨਿਕਲੇ ਨੇ। ਸੋ ਇਸ ਗੱਲ ਲਈ ਮੈਂ ਤੁਹਾਡਾ ਵੀ ਧੰਨਵਾਦ ਕਰਦਾ ਕਿ ਤੁਸੀਂ ਬਹੁਤ ਸਾਥ ਦਿੱਤਾ, ਕਿਉਂਕਿ ਇਹਨਾਂ ਨੂੰ ਇਹ ਸੀਗਾ ਕਿ ਜਦੋਂ ਕੇਜਰੀਵਾਲ ਸਾਹਿਬ ਅੰਦਰ ਚਲੇ ਗਏ, ਉਹ ਤੋਂ ਬਾਅਦ ਪੰਜਾਬ 'ਚ ਪਾਰਟੀ ਤੋੜ ਲਾਂਗੇ, ਦਿੱਲੀ 'ਚ ਪਾਰਟੀ ਤੋੜ ਲਾਂਗੇ। ਪਰ ਤੁਸੀਂ ਜੋ ਏਕਾ ਦਿਖਾਇਆ, ਜੋ ਜੋ ਵੀ ਮੈਂ ਤੁਹਾਨੂੰ ਦੱਸਦਾ ਸੀ ਆ ਕੇ ਬਾਹਰ ਕਿ ਇਦਾਂ ਕਰਨਾ, ਹੁਣ ਆਪਾਂ ਇਦਾਂ ਕਰਨਾ, ਆਪਾਂ ਨੇ ਪ੍ਰਚਾਰ 'ਚ ਕਮੀ ਨਹੀਂ ਆਉਣ ਦੇਣੀ, ਮੈਂ ਕੁਰੂਕਸ਼ੇਤਰ ਵੀ ਜਾਊਂਗਾ, ਤੁਸੀਂ ਵੀ ਕੋਈ ਨੁੱਕੜ ਮੀਟਿੰਗਾਂ ਸ਼ੁਰੂ ਕਰੋ, ਛੋਟੀਆਂ ਮੀਟਿੰਗਾਂ ਤੋਂ ਸ਼ੁਰੂ ਕਰੋ, ਫਿਰ ਵੱਡੇ ਰੋਡ ਸ਼ੋਅ ਕਰਾਂਗੇ। ਤੁਸੀਂ ਬਿਲਕੁਲ ਉਸੇ ਤਰ੍ਹਾਂ ਕੀਤਾ ਤੇ ਅੱਜ ਪ੍ਰਚਾਰ ਦੇ ਵਿੱਚ ਇਸ ਵਕਤ ਪਾਰਟੀ ਦੇਸ਼ ਦੇ ਵਿੱਚ ਨੰਬਰ ਇੱਕ ਚੱਲ ਰਹੀ ਹੈ ਪ੍ਰਚਾਰ ਦੇ ਵਿੱਚ।
ਕਿਸੇ ਗੱਲੋਂ ਕੋਈ ਕਮੀ ਨਹੀਂ ਹੈ, ਕਿਉਂਕਿ ਆਪਾਂ ਸੱਚ ਬੋਲ ਰਹੇ ਹਾਂ। ਆਪਾਂ ਦੋ ਸਾਲ ਦੇ ਕੰਮ ਤੇ ਤੇ ਅੱਠ ਸਾਲ ਦੇ ਕੰਮਾਂ ਤੇ ਵੋਟਾਂ ਮੰਗ ਰਹੇ ਹਾਂ। ਉਹ ਦਸ ਸਾਲਾਂ ਬਾਅਦ ਵੀ ਮੰਗਲ ਸੂਤਰ ਦੀਆਂ ਗੱਲਾਂ ਕਰਦੇ ਨੇ। ਕਿੰਨਾ ਫਰਕ ਹੈ? ਇਹਦਾ ਮਤਲਬ ਕੁਝ ਕੀਤਾ ਤਾਂ ਲੋਕ ਆਪਣੇ ਕੋਲੇ ਆਉਂਦੇ ਨੇ, ਗੱਡੀਆਂ ਫੁੱਲਾਂ ਨਾਲ ਭਰ ਦਿੰਦੇ ਨੇ, ਫੁੱਲਾਂ ਦੇ ਹਾਰ ਲੈ ਕੇ ਆਉਂਦੇ ਨੇ, ਮਾਵਾਂ ਮੱਥਾ ਸਿਰ ਪਲੋਸਦੀਆਂ ਨੇ, ਨੌਜਵਾਨ ਮੁੰਡੇ ਮੋਢਿਆਂ ਤੇ ਹੱਥ ਧਰ ਕੇ ਸੈਲਫੀਆਂ ਕਰਾਉਂਦੇ ਨੇ। ਕਿਉਂ ਕਰਾਉਂਦੇ ਨੇ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਇਹ ਬੰਦੇ ਨੇ ਜਿਨ੍ਹਾਂ ਨੇ ਦੇਸ਼ ਦਾ ਭਵਿੱਖ ਬਣਾਉਣਾ ਹੈ। ਔਰ ਮੈਂ ਤੁਹਾਨੂੰ ਅੱਜ ਖੁਸ਼ਖਬਰੀ ਵੀ ਦੇ ਦਿੰਦਾ, ਚਾਰ ਰਾਊਂਡ ਹੋ ਗਏ, ਤਿੰਨ ਰਹਿ ਗਏ, ਚਾਰ ਰਾਊਂਡ 'ਚ ਹੀ ਇਹਨਾਂ ਦਾ ਕੰਮ ਹੋ ਗਿਆ। ਕੋਈ ਚਾਰ ਸੌ ਪਾਰ ਨਹੀਂ, ਹੁਣ ਤਾਂ ਬੇੜਾ ਹੀ ਪਾਰ ਨਹੀਂ ਹੋ ਰਿਹਾ, ਤੁਸੀਂ ਪੰਜ ਸੌ ਪਾਰ ਦੀ ਗੱਲ ਛੱਡ ਦਿਓ। ਤੇ ਹੁਣ ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ, ਹੁਣ ਜਿਹੜੇ ਐਗਜ਼ਿਟ ਪੋਲ ਦੇ ਜਾਂ ਕੋਈ ਲੀਕ ਹੋਏ ਨੇ ਡਾਟਾ, ਉਹਦੇ ਵਿੱਚ ਇਹ ਬਿਲਕੁਲ ਗੱਲ ਕਲੀਅਰ ਤੇ ਸਾਫ਼ ਹੋ ਰਹੀ ਹੈ ਕਿ ਮੋਦੀ ਦੀ ਸਰਕਾਰ ਨਹੀਂ ਬਣ ਰਹੀ, ਇੰਡੀਆ ਗਠਬੰਧਨ ਦੀ ਸਰਕਾਰ ਬਣੂਗੀ ਤੇ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਆਮ ਆਦਮੀ ਪਾਰਟੀ ਦਾ ਹੋਊਗਾ, ਤੁਹਾਡਾ ਨਾਮ ਲਿਖਿਆ ਜਾਊ। ਸੋ ਇਸ ਕਰਕੇ ਮੈਂ ਬਹੁਤਾ ਟਾਈਮ ਨਹੀਂ ਲੈਣਾ ਕਿਉਂਕਿ ਅੱਗੇ ਇਹਨਾਂ ਨੇ ਜਾਣਾ ਹੈ। ਮੈਂ ਸਿਰਫ ਇੰਨਾ ਹੀ ਕਹੂੰਗਾ, ਜਿਸ ਤਰ੍ਹਾਂ ਦੀ ਏਕਤਾ, ਜਿਸ ਤਰ੍ਹਾਂ ਦੀ ਆਪਸ 'ਚ ਭਾਈਚਾਰਕ ਸਾਂਝ ਤੁਸੀਂ ਦਿਖਾਈ ਹੈ, ਉਹਦੇ ਵਾਸਤੇ ਮੈਂ ਤੁਹਾਨੂੰ ਸਲਾਮ ਕਰਦਾ, ਕਿਉਂਕਿ ਪਾਰਟੀ 'ਚ ਕਈ ਵਾਰੀ ਇੱਕ ਦੂਜੇ ਨਾਲ ਵੀ ਤਲਖੀਆਂ ਹੋ ਜਾਂਦੀਆਂ ਨੇ, ਇਲੈਕਸ਼ਨ ਵੇਲੇ ਜ਼ਿਆਦਾ ਹੋ ਜਾਂਦੀਆਂ ਨੇ, ਹੋ ਇਹ ਮਨੁੱਖੀ ਫਿਤਰਤ ਹੈ। ਆਪਣੀ ਤਾਂ ਲੱਖਾਂ ਕਰੋੜਾਂ ਲੋਕਾਂ ਦੀ ਪਾਰਟੀ ਹੈ, ਉਹ ਇੱਕ ਬਿੱਗ ਬੌਸ ਚੱਲਦਾ, ਉਹ ਦਸ ਪੰਦਰਾਂ ਹੀ ਹੁੰਦੇ ਨੇ, ਤਿੰਨ ਚਾਰ ਦਿਨਾਂ ਬਾਅਦ ਉਹ ਆਪਸ 'ਚ ਲੜਨ ਲੱਗ ਜਾਂਦੇ ਨੇ, ਕਿਸੇ ਦੇ ਕਿਸੇ ਨਾਲ ਗਰੁੱਪ ਬਣ ਜਾਂਦਾ, ਕਿਸੇ ਦਾ ਕਿਸੇ ਨਾਲ। ਪਰ ਤੁਸੀਂ ਲੱਖਾਂ ਦੀ ਗਿਣਤੀ 'ਚ ਹੋਣ ਦੇ ਬਾਵਜੂਦ ਵੀ ਕੋਈ ਮੈਨੂੰ ਇਸ ਤਰ੍ਹਾਂ ਦੀ ਸ਼ਿਕਾਇਤ ਨਹੀਂ ਆਈ ਕਿ ਫਲਾਣੇ ਨੇ ਫਲਾਣੇ ਨੂੰ ਐਂ ਕਹਿ ਤਾ, ਫਲਾਣੇ ਨੇ ਕੋਈ ਆਹ ਗੱਲ ਉਹਨੂੰ ਐਂ ਕਹਿ ਤਾ, ਉਹ ਉੱਥੇ ਲੜ ਪਏ, ਉਹਨੇ ਆਹ ਕਰਤਾ। ਸੋ ਇਸ ਕਰਕੇ ਮੈਂ ਮੈਂ ਅਰਵਿੰਦ ਜੀ ਨੂੰ ਕਿਹਾ ਕਿ ਆਪਾਂ ਉਹਨਾਂ ਨੂੰ ਮਿਲ ਕੇ ਆਈਏ, ਸ਼ਾਬਾਸ਼ੀ ਦਈਏ। ਕਹਿੰਦੇ ਜ਼ਰੂਰ ਰੱਖੋ, ਸਾਰੇ ਪੰਜਾਬ ਤੋਂ ਬੁਲਾ ਲਓ। ਇਸ ਤੋਂ ਬਾਅਦ ਮੈਂ ਜਾਊਂਗਾ, ਮੇਰਾ ਟਾਂਡਾ ਤੇ ਕਰਤਾਰਪੁਰ ਸਾਹਿਬ, ਕਰਤਾਰਪੁਰ ਜਿਹੜਾ ਸ਼ਹਿਰ ਹੈ, ਉੱਥੇ ਮੇਰੇ ਰੋਡ ਸ਼ੋਅ ਨੇ, ਬਾਅਦ 'ਚ ਇਹ ਚਲੇ ਜਾਣਗੇ, ਮੈਂ ਉੱਥੇ ਰੋਡ ਸ਼ੋਅ ਕਰੂੰਗਾ। ਤੇ ਜਿੱਥੇ ਕਹੋਗੇ, ਜਿੱਥੇ ਬੁਲਾਓਗੇ, ਉੱਥੇ ਆਊਂਗਾ। ਆਹ ਬਾਰਾਂ ਤੇਰਾਂ ਦਿਨ ਹੁਣ ਪੰਜਾਬ ਦੇ ਲੇਖੇ ਲਾ ਦਿਓ, ਥੋੜ੍ਹੇ ਜਿਹਾ ਭਾਵੇਂ ਘਰਦਿਆਂ ਨੂੰ ਕਹਿ ਦਿਓ ਕਿ ਬਾਰਾਂ ਤੇਰਾਂ ਦਿਨ ਲਈ ਛੁੱਟੀ ਦੇ ਦਿਓ, ਕਿਉਂਕਿ ਇਹ ਬਾਰਾਂ ਤੇਰਾਂ ਦਿਨਾਂ ਨੇ ਬਾਰਾਂ ਤੇਰਾਂ ਸੀਟਾਂ ਹੀ ਲਿਆਉਣੀਆਂ। ਮੈਂ ਕਹਿੰਦਾ ਜਿਹੜੇ ਤੇਰਾਂ ਦਿਨ ਨੇ ਤੇਰਾਂ ਜ਼ੀਰੋ ਕਰ ਦਿਓ। ਜਦੋਂ ਤੇਰਾਂ ਜ਼ੀਰੋ ਹੋ ਗਿਆ ਤਾਂ ਅਰਵਿੰਦ ਕੇਜਰੀਵਾਲ ਜੀ ਜਿੱਥੇ ਮਰਜ਼ੀ ਹੋਣ ਉਸ ਵੇਲੇ, ਪਰ ਇਹਨਾਂ ਇਹਨਾਂ ਦਾ ਜਿਹੜਾ ਮਾਣ ਨਾਲ ਸਿਰ ਉੱਚਾ ਹੋਊਗਾ ਕਿ ਮੇਰੇ ਜਿਹੜੇ ਮੇਰੇ ਜਿਹੜੇ ਪੰਜਾਬ ਵਾਲੇ ਨੇ, ਮੇਰੇ ਪੰਜਾਬ ਦੇ ਬਹਾਦਰ ਲੋਕ ਜਿਹੜੇ ਨੇ, ਉਹਨਾਂ ਨੇ ਆਹ ਕੰਮ ਕਰਕੇ ਦਿਖਾਤਾ। ਸੋ ਮੈਂ ਬਹੁਤਾ ਟਾਈਮ ਨਹੀਂ ਲੈਣਾ, ਮੈਂ ਆਪਾਂ ਤਾਂ ਮਿਲਦੇ ਹੀ ਰਹਿੰਦੇ ਹਾਂ, ਜਦੋਂ ਤੁਸੀਂ ਕਹੋਗੇ ਮਿਲਦੇ ਰਵਾਂਗੇ। ਮੈਂ ਹੁਣ ਬਹੁਤ ਹੀ ਪਿਆਰ ਸਤਿਕਾਰ ਨਾਲ ਅਤੇ ਬਹੁਤ ਹੀ ਦਿਲੋਂ ਸ਼ਿੱਦਤ ਨਾਲ ਸ਼ਿੱਦਤ ਨਾਲ ਮੈਂ ਬੁਲਾਉਣਾ ਚਾਹੁੰਦਾ। ਧੰਨਵਾਦ।
ਬਾਅਦ 'ਚ ਕਰ ਲਾਂਗੇ ਆਪਾਂ, ਮੈਂ ਇਹਨਾਂ ਨੂੰ ਕੇਜਰੀਵਾਲ ਸਾਹਿਬ ਨੂੰ ਬੁਲਾ ਲਈਏ। ਹਾਂਜੀ, ਸੋ ਬਾਅਦ ਚ ਆ ਜਾਓ ਆਪ, ਇਹਨਾਂ ਨੂੰ ਕਹਿ ਦਿਓ ਤੁਸੀਂ ਮੈਨੂੰ ਮਿਲਾ ਦਿਓ, ਮਿਲਾ ਦਿਓ, ਕੋਈ ਨਹੀਂ ਮਿਲਾ ਕੇ ਜਾਓ, ਮਿਲਣਾ ਹੀ ਚਾਹੁੰਦੇ ਹੋਣੇ, ਕੋਈ ਗੱਲ ਨਹੀਂ, ਮਿਲਣਾ ਚਾਹੁੰਦੇ ਹੋਣੇ, ਆਰਾਮ ਨਾਲ ਨਾ ਬਾਅਦ ਚ ਮਿਲਾ ਦਿਓ ਮੈਨੂੰ, ਮੈਂ ਮਿਲ ਕੇ ਜਾਊਂਗਾ, ਸੁਣ ਸੁਣ ਕੇ ਜਾਊਂਗਾ।